ਸੋ ਬਿਲਕੁਲ ਤਸਵੀਰਾਂ ਦੇਖ ਸਕਦੇ ਹੋ ਕਿ ਅ, ਅ, ਜਾਮ ਜਿਹੜੀ ਸੜਕਾਂ ਤੇ ਪ੍ਰਦਰਸ਼ਨਕਾਰੀ ਜਿਹੜੇ ਕੀ ਹੈ ਅ, ਪ੍ਰਦਰਸ਼ਨ ਕਰ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਨੇ ਸਿੰਘ ਸਾਹਿਬਾਨ ਜਿਹੜੇ ਕੀ ਹੈ ਤੇ ਬੈਠੇ ਨੇ। ਸਰ, ਬਾਬਾ ਜੀ, ਅ, ਬਾਬਾ ਜੀ, ਕੀ ਕੀ ਕਹਿਣਾ ਚਾਹੋਗੇ, ਅੱਜ ਪ੍ਰਦਰਸ਼ਨਕਾਰੀ ਐਡਾ ਵੱਡਾ ਕਾਰ ਹੋ ਰਿਹਾ?
ਇਹਦੇ ਬਾਰੇ ਹਾਏ ਕੁਝ ਨਹੀਂ ਕਰ ਸਕਦੇ ਬਾਬਾ ਜੀ, ਪਲੀਜ਼।
ਠੀਕ ਹੈ। ਸੋ ਬਿਲਕੁਲ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿ ਅ, ਤਸਵੀਰਾਂ ਨੇ ਤੁਹਾਨੂੰ ਦਿਖਾ ਰਹੇ ਹਾਂ ਲਗਾਤਾਰ ਅ, ਮੋਰਚੇ ਦੀਆਂ। ਸੋ ਬਿਲਕੁਲ ਤਸਵੀਰਾਂ 'ਚ ਦੇਖ ਰਹੇ ਹੋ ਕਿ ਅ, ਪ੍ਰਦਰਸ਼ਨਕਾਰੀ ਜਿਹੜੇ ਕੀ ਹੈ ਸੜਕ ਤੇ ਬੈਠ ਕਰ ਜਿਹੜੇ ਕੀ ਹੈ ਪ੍ਰਦਰਸ਼ਨ ਆਪਣਾ ਕਰ ਰਹੇ ਨੇ। ਅ, ਬੁੱਢੇ ਦਰਿਆ ਨੂੰ ਲੈ ਕੇ ਜਿਹੜਾ ਕਿ ਅੱਜ ਲੱਖਾ ਸਿਧਾਣਾ ਵੱਲੋਂ ਕਾਲ ਦਿੱਤੀ ਗਈ ਸੀ, ਬੁੱਢੇ ਦਰਿਆ ਨੂੰ ਜਿਹੜਾ ਕੀ ਹੈ ਬੰਨ ਲਾਇਆ ਜਾਏਗਾ। ਤਸਵੀਰਾਂ ਨੇ ਦਿਖਾ ਰਹੇ ਤੁਹਾਨੂੰ। ਸੋ ਸ਼ਾਂਤੀਮਈ ਨਾਲ ਜਿਹੜਾ ਕੀ ਹੈ ਪ੍ਰਦਰਸ਼ਨ ਜਿਹੜਾ ਕੀ ਹੈ ਚੱਲ ਰਿਹਾ ਵਾ। ਤਸਵੀਰਾਂ ਤੁਹਾਨੂੰ ਦੇਖ ਰਹੇ ਹਾਂ, ਦਿਖਾ ਰਹੇ ਹਾਂ ਤੁਹਾਨੂੰ। ਅ, ਇੱਕ ਸਾਹਮਣੇ ਅ, ਮੁੱਢਲੀ ਤਸਵੀਰ ਤੁਹਾਨੂੰ ਦਿਖਾਵਾਂਗੇ ਕਿ ਸ਼ਾਂਤੀਮਈ ਨਾਲ ਜਿਹੜਾ ਕੀ ਹੈ ਇੱਥੇ ਪ੍ਰਦਰਸ਼ਨ ਜਿਹੜਾ ਹੈ ਚੱਲਦਾ ਹੋਇਆ ਨਜ਼ਰ ਆ ਰਿਹਾ ਵਾ। ਦੇਖ ਸਕਦੇ ਹੋ ਤਸਵੀਰਾਂ 'ਚ। ਬਾਈ ਜੀ, ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਦੇ ਅੱਜ ਬੁੱਢੇ ਦਰਿਆ ਨੂੰ ਬੰਦ ਕਰਨ ਨੂੰ ਲੱਖਾ ਸਿਧਾਣਾ ਨੇ ਕਾਲ ਦਿੱਤੀ, ਵੱਡੇ ਗਿਣਤੀ ਦੇ ਵਿੱਚ ਸਮਰਥਕ ਪੰਜਾਬੀ ਆਏ ਨੇ ਕਾਲੇ ਪਾਣੀ ਨੂੰ ਬੰਦ ਕਰਾਉਣ ਦੇ ਲਈ?
ਜੀ ਜੀ ਦੇਖੋ, ਸਰਕਾਰਾਂ ਦੀ ਮਿਲੀ ਭੁਗਤ ਦੇ ਨਾਲ ਕਿਤੇ ਨਾ ਕਿਤੇ ਇਹ ਜਿਹੜੇ ਕੋਈ ਗ੍ਰੀਨ ਟ੍ਰਿਬਿਊਨਲ ਜਾਂ ਹੋਰ ਜਿਹੜਾ ਸਿਸਟਮ ਬਣਿਆ ਹੋਇਆ, ਗੰਦੇ ਪਾਣੀ ਨੂੰ ਜੇ ਅੱਜ ਅ, ਗੰਦੇ ਨਾਲੇ ਦੇ ਵਿੱਚ ਪਾਇਆ ਜਾ ਰਿਹਾ, ਇਹ ਵੈਸੇ ਹੀ ਅੱਤ ਦੁਖਦਾਈ ਆ। ਪਰ ਲੇਕਿਨ ਸਾਨੂੰ ਮਜਬੂਰ ਹੋ ਕੇ ਬਾਰ-ਬਾਰ ਕਦੇ ਧਰਨੇ ਲਾਉਣੇ ਪੈਂਦੇ ਨੇ, ਕਦੇ ਸਾਨੂੰ ਕੁਝ ਕਰਨਾ ਪੈਂਦਾ, ਕਦੇ ਕੁਝ ਕਰਨਾ ਪੈਂਦਾ। ਇਹ ਸਾਨੂੰ ਕਰਨਾ ਕਿਉਂ ਪੈਂਦਾ, ਪਤਾ ਨਹੀਂ, ਸਾਨੂੰ ਤਾਂ ਆਪਣੇ ਆਪ ਸਮਝ ਨਹੀਂ ਲੱਗਦੀ। ਅੱਜ ਅਸੀਂ ਇਹਨਾਂ ਇੰਡਸਟਰੀ ਵਾਲਿਆਂ ਨੂੰ ਪੁੱਛਣਾ ਚਾਹੁੰਦੇ ਆ, ਜੇ ਕਿਤੇ ਗੰਦੇ ਪਾਣੀ ਦੇ ਗਲਾਸ ਨੂੰ ਹੱਥ ਲੱਗ ਜਾਣ, ਅਸੀਂ ਉਹ ਪਾਣੀ ਨੂੰ ਪੀ ਨਹੀਂ ਸਕਦੇ। ਪਰ ਲੇਕਿਨ ਯਾਰ ਸੋਚ ਕੇ ਦੇਖੋ, ਤੁਸੀਂ ਇੰਨਾ ਆਪਣੇ ਆਪ ਨੂੰ ਸਾਫ਼ ਸੁਥਰਾ ਰੱਖਦੇ ਹੋ, ਤੁਹਾਡਾ ਇਹ ਸਿੱਟਿਆ ਹੋਇਆ ਪਾਣੀ ਗੰਦੇ ਨਾਲੇ ਦੇ ਵਿੱਚ ਲੋਕ ਗਾਹਾਂ ਪੀ ਰਹੇ ਨੇ। ਇਨਸਾਨੀ ਫਰਜ਼ ਤਾਂ ਤੁਹਾਡਾ ਹੋਣਾ ਚਾਹੀਦਾ, ਪਰ ਲੇਕਿਨ ਪਤਾ ਨਹੀਂ ਕਿਉਂ ਇਹਨਾਂ ਦੇ ਲੋਕਾਂ ਦੇ ਕੰਨਾਂ ਦੇ ਉੱਤੇ ਜੂੰ ਨਹੀਂ ਸਰਕਦੀ। ਉਲਟਾ ਸਾਨੂੰ ਜਿਹੜੇ ਅਸੀਂ ਲੋਕ ਕੰਮ ਕਰਨਾ ਚਾਹੁੰਦੇ ਆ, ਪੰਜਾਬ ਦਾ ਵਾਤਾਵਰਣ ਵਧੀਆ ਬਣਾਉਣਾ ਚਾਹੁੰਦੇ ਆ, ਸਾਨੂੰ ਫੇਰ ਇਹ ਪੁਲਿਸ ਪ੍ਰਸ਼ਾਸਨ ਦੇ ਨਾਲ ਮਿਲ ਕੇ ਤੰਗ ਕੀਤਾ ਜਾਂਦਾ ਵਾ।
ਬੈਰੀਕੇਡਿੰਗ ਵੀ ਤੈਨਾਤ ਕੀਤੀ ਗਈ ਹੈ ਲਗਾਤਾਰ, ਜਿਹੜੇ ਪੰਜਾਬ ਪੁਲਿਸ ਦੇ ਜਵਾਨ ਖੜਾ ਕੇ ਕਿ ਅ, ਇੱਥੇ ਵੀ ਜਿਹੜੇ ਕਿ ਪ੍ਰਦਰਸ਼ਨਕਾਰੀ ਮਜਬੂਰ ਹੋ ਕੇ ਬੈਠੇ ਨੇ।
ਜੀ ਬਿਲਕੁਲ ਬਿਲਕੁਲ। ਦੇਖੋ, ਸਾਡਾ ਅਸੀਂ ਅਸੀਂ ਨਹੀਂ ਚਾਹੁੰਦੇ ਹੈਗੇ ਕੋਈ ਮਤਲਬ ਇਸ ਤਰ੍ਹਾਂ ਦਾ ਕੋਈ ਹੱਲੜ ਹੁੱਲੜਬਾਜੀ ਕਰਨਾ, ਪਰ ਲੇਕਿਨ ਪੁਲਿਸ ਪ੍ਰਸ਼ਾਸਨ ਹਮੇਸ਼ਾ ਸਾਡੇ ਨਾਲ ਧੱਕਾ ਕਰਦਾ। ਅਸੀਂ ਜਾਬਤੇ ਦੇ ਵਿੱਚ ਰਹਿ ਕੇ ਰੋੜੇ ਜਾਮ ਕਰ ਸਕਦੇ ਹਾਂ, ਹੋਰ ਅਸੀਂ ਕੀ ਕਰ ਸਕਦੇ ਹਾਂ? ਪਰ ਪੁਲਿਸ ਪ੍ਰਸ਼ਾਸਨ ਸਾਨੂੰ ਉੱਥੇ ਵੀ ਉਹ ਨਹੀਂ ਕਰਨ ਦਿੰਦਾ, ਨਾ ਸਾਡੀ ਅਪੀਲ, ਨਾ ਵਕੀਲ, ਨਾ ਦਲੀਲ। ਫਿਰ ਅਸੀਂ ਕੀ ਕਰਾਂਗੇ? ਫਿਰ ਬਾਅਦ 'ਚ ਸਾਨੂੰ ਕਿਹਾ ਜਾਂਦਾ, ਕਹਿੰਦੇ ਤੁਸੀਂ ਗਰਮ ਹੋ ਜਾਂਦੇ ਹੋ। ਇਸ ਕਰਕੇ ਹੱਥ ਜੋੜ ਕੇ ਬੇਨਤੀ ਆ, ਇੰਡਸਟਰੀ ਵਾਲਿਆਂ ਨੂੰ ਵੀ ਬੇਨਤੀ ਆ ਤੇ ਸਾਲੇ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਵੀ ਸਾਡੀ ਇਸ ਭਾਵਨਾ ਨੂੰ ਸਮਝਦੇ ਹੋਏ ਇਹ ਜਿਹੜਾ ਗੰਦੇ ਨਾਲੇ ਦਾ ਪਾਣੀ ਆ, ਇਹਨਾਂ ਨੂੰ ਤੁਰੰਤ ਸਾਫ਼ ਕਰਵਾਉਣ ਵਾਸਤੇ ਕੋਈ ਨਾ ਕੋਈ ਉਪਰਾਲੇ ਕਰਨੇ ਚਾਹੀਦੇ ਨੇ।
ਸੋ ਬਿਲਕੁਲ ਅ, ਗੰਦੇ ਪਾਣੀ ਨੂੰ ਸਾਫ਼ ਕਰਾਉਣ ਦੀ ਜਿਹੜੀ ਕੀ ਹੈ ਅਪੀਲ ਕੀਤੀ ਜਾ ਰਹੀ ਹੈ ਲੋਕਾਂ ਦੇ ਵੱਲੋਂ ਤੇ ਇੰਡਸਟਰੀ ਨੂੰ ਵੀ ਜਿਹੜੀ ਕੀ ਹੈ ਬੇਨਤੀ ਅ, ਕੀਤੀ ਗਈ ਹੈ। ਹਾਲਾਂਕਿ ਅ, ਨੌਜਵਾਨ ਵੀ ਆਏ ਨੇ, ਮਾਤਾ ਭੈਣਾਂ ਵੀ ਜਿਹੜੀ ਇੱਥੇ ਸਮਰਥਕ ਦੇ ਵਿੱਚ ਪ੍ਰਦਰਸ਼ਨ ਵਿੱਚ ਜੁੜੇ ਨੇ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਅ, ਪ੍ਰਦਰਸ਼ਨਕਾਰੀ ਜਿਹੜੇ ਕੀ ਹੈ ਅ, ਸੜਕ ਤੇ ਆ ਗਏ ਨੇ ਤੇ ਹੁਣ ਇੱਥੇ ਜਿਹੜੇ ਕਿ ਪ੍ਰਦਰਸ਼ਨਕਾਰੀ ਪ੍ਰਦਰਸ਼ਨ ਚੱਲ ਰਿਹਾ ਵਾ।
ਜੀ ਦੇਖੋ, ਬਾਰ-ਬਾਰ ਬਾਰ-ਬਾਰ ਇੱਥੋਂ ਪੁਲਿਸ ਦੋ ਚਾਰ ਪੰਜ ਚਾਰ ਗੱਡੀਆਂ ਪਹਿਲਾਂ ਲਿਜਾ ਚੁੱਕੀ ਆ, ਹੁਣ ਇੱਥੋਂ ਫਿਰ ਹੋਰ ਸੌ ਦੋ ਸੌ ਲੋਕਾਂ ਨੂੰ ਲੈ ਜਾਣਗੇ, ਫਿਰ ਕੀ ਹੋਊਗਾ?
ਤਸਵੀਰਾਂ। ਹਾਂਜੀ ਹਾਂਜੀ ਹਾਂ
ਫਿਰ ਕੀ ਹੋਊਗਾ? ਅੱਜ ਹੋਊਗਾ, ਫਿਰ ਤਿੰਨ ਤਰੀਕ ਤੋਂ ਬਾਅਦ ਫਿਰ ਕੋਈ ਕਾਲ ਦੇ ਦੇਣਗੇ, ਫਿਰ ਲੋਕ ਇੱਥੇ ਇਕੱਠੇ ਹੋ ਜਾਣਗੇ।
ਹੂੰ ਹੂੰ ਹੂੰ
ਇਹਦਾ ਹੱਲ ਕਿਉਂ ਨਹੀਂ ਹੁੰਦਾ? ਉਹ ਗੱਡੀ ਆਈ ਖੜੀ ਆ ਸਾਹਮਣੇ, ਸਾਨੂੰ ਵੀ ਦੇਖਦੀ ਆ ਵੀ ਸਾਨੂੰ ਪੁਲਿਸ ਚੱਕ ਕੇ ਲੈ ਕੇ ਜਾਊਗੀ, ਲੈ ਜੂ ਦੋ ਕਿਲੋਮੀਟਰ ਦਸ ਕਿਲੋਮੀਟਰ ਛੱਡਿਆ, ਦੋ ਦਿਨ ਜੇਲ੍ਹਾਂ ਕੱਟ ਲਾਂਗੇ। ਮਰਦੇ ਹੋਏ ਅਸੀਂ ਫਿਰ ਅਸੀਂ ਕੀ ਕਰਾਂਗੇ? ਮੂਹਰੇ ਪਵਾਂਗੇ, ਸਾਡੇ ਉੱਤੇ ਜੀ ਗੱਡੀਆਂ ਲੰਘਾਉਣਗੇ, ਜੋ ਵੀ ਕਰਨਗੇ, ਪਰ ਲੇਕਿਨ ਅਸੀਂ ਇੱਥੋਂ ਉੱਠਣ ਵਾਲੇ ਨਹੀਂ ਹੈਗੇ।
ਇੱਕ ਪਾਸੇ ਕਿਸਾਨਾਂ ਦਾ ਸੰਘਰਸ਼ ਤੇ ਇੱਕ ਪਾਸੇ ਕਾਲੇ ਪਾਣੀ ਦਾ ਸੰਘਰਸ਼।
ਜੀ ਬਿਲਕੁਲ ਬਿਲਕੁਲ। ਪੰਜਾਬ ਪੰਜਾਬ ਦੇ ਜਾਇਆਂ ਨੂੰ ਨਿੱਤ ਮੁਹਿੰਮਾਂ, ਇਹ ਗੱਲ ਇੱਥੇ ਸੱਚ ਹੁੰਦੀ ਆ। ਅਸੀਂ ਹਰ ਰੋਜ਼ ਸਾਡੇ ਕਿਤੇ ਥਾਂ ਥਾਂ ਧਰਨੇ ਲੱਗੇ ਪਏ ਨੇ। ਆਹੀ ਭਗਵੰਤ ਮਾਨ ਬਾਰ-ਬਾਰ ਜਿਹੜਾ ਬਾਰ-ਬਾਰ ਕਹਿੰਦਾ ਸੀ ਵੀ ਮੈਂ ਇਹਦੇ ਇਹਦੇ ਗੰਦੇ ਨਾਲੇ ਦੇ ਉੱਤੇ, ਬੁੱਢੇ ਨਾਲੇ ਦੇ ਉੱਤੇ ਕੰਮ ਕਰਕੇ ਆਪ ਜਾ ਕੇ ਪਿੰਡਾਂ 'ਚ ਸਪੀਚਾਂ ਕਰਦਾ ਸੀ, ਅੱਜ ਉਹ ਮਤਲਬ ਆਪ ਚੁੱਪ ਕਰਿਆ ਬੈਠਾ ਵਾ।
ਸੋ ਬਿਲਕੁਲ ਤਸਵੀਰਾਂ 'ਤੇ ਦਿਖਾ ਰਿਹਾ ਤੁਹਾਨੂੰ ਕਿ ਹੋਰ ਵੀ ਅ, ਵੱਡੇ ਅਧਿਕਾਰੀ ਅ, ਜਿਹੜੇ ਹੈਗੇ ਇੱਥੇ ਪਹੁੰਚੇ ਹੋਏ ਨੇ ਤੇ A D C A D C P Jaskiran Singh Teja ji ਵੀ ਤੇ ਮੌਕੇ ਤੇ ਪਹੁੰਚੇ ਨੇ। ਤਸਵੀਰਾਂ ਨੇ ਦੇਖ ਸਕਦੇ ਹੋ ਤੁਸੀਂ, ਅ, ਲਗਾਤਾਰ ਤੁਹਾਨੂੰ ਤਸਵੀਰਾਂ ਸਾਂਝੀਆਂ ਕਰਾ ਰਹੇ ਹਾਂ ਲੁਧਿਆਣਾ ਦੇ ਵੇਰਕਾ ਪਲਾਂਟ ਤੋਂ, ਜਿੱਥੇ ਕਿ ਭਾਰੀ ਸੰਖਿਆ ਦੇ ਵਿੱਚ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇੱਕ ਪਾਸੇ ਇੱਕ ਪਾਸੇ ਤਸਵੀਰ ਤੁਹਾਨੂੰ ਉਧਰਲੀ ਦਿਖਾਵਾਂਗੇ ਕਿ ਬੈਰੀਕੇਡਿੰਗ ਵੀ ਜਿਹੜੀ ਕੀ ਹੈ ਕੀਤੀ ਗਈ ਹੈ ਪੰਜਾਬ ਪੁਲਿਸ ਦੇ ਵੱਲੋਂ, ਜਵਾਨਾਂ ਦੇ ਵੱਲੋਂ, ਕਿ ਇੱਕ ਪਾਸੇ ਜਿਹੜਾ ਕਿ ਇੱਥੇ ਦੀ ਰਾਹ ਜਿਹੜਾ ਖੋਲਿਆ ਗਿਆ ਵਾ। ਤਸਵੀਰਾਂ ਦੇਖ ਤਸਵੀਰਾਂ ਦੇਖ ਸਕਦੇ ਹੋ, ਇੱਕ ਪਾਸੇ ਦੀ ਤਸਵੀਰਾਂ ਦੇਖ ਸਕਦੇ ਹੋ। ਤਸਵੀਰਾਂ ਇੱਥੇ ਪ੍ਰਦਰਸ਼ਨ ਕਰ ਰਹੀਆਂ ਲੱਖਾ ਸਿਧਾਣਾ ਵੱਲੋਂ ਤਿੰਨ ਤਰੀਕ ਦੀ ਕਾਲ ਜਿਹੜੀ ਕੀ ਹੈ ਦਿੱਤੀ ਗਈ ਸੀਗੀ। ਸੋ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਲੁਧਿਆਣਾ ਦੇ ਕਮਿਸ਼ਨਰ ਆਫ ਕੁਲਦੀਪ ਅ, ਕੁਲਦੀਪ ਚਹਿਲ ਜੀ ਜਿਹੜੇ ਕਿ ਇੱਥੇ ਮੌਕੇ ਤੇ ਪਹੁੰਚੇ ਨੇ। ਤਸਵੀਰਾਂ ਨੇ ਦੇਖ ਸਕਦੇ ਹੋ ਤੁਸੀਂ।
ਕੁਲਦੀਪ ਚਹਿਲ ਜਿਹੜੇ ਨੇ ਕਮਿਸ਼ਨਰ ਆਫ ਲੁਧਿਆਣਾ ਦੇ ਪਹੁੰਚੇ ਨੇ, ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਗੱਲਬਾਤ ਕਰਨ ਆਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਕਦੋਂ ਇਸ ਮਸਲੇ ਦਾ ਹੱਲ ਨਿਕਲਦਾ ਜਾਂ ਫਿਰ ਜੋ ਪ੍ਰਸ਼ਾਸਨ ਕਹਿ ਰਿਹਾ ਕਿ।